ਮੈਂ ਸੁਰਿੰਦਰ ਸਿੰਘ ਰੋਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸੁਪਰੀਮ ਕੋਰਟ ਵਿੱਚ ਅੱਜ ਕਿਸਾਨ ਅੰਦੋਲਨ ਨੂੰ ਲੈ ਕੇ ਸੁਣਵਾਈ ਹੋਈ ਤੇ ਸੁਪਰੀਮ ਕੋਰਟ ਦੇ ਜੱਜਾਂ ਨੇ ਇਸ ਮੌਕੇ ਬਹੁਤ ਸਖਤ ਟਿੱਪਣੀਆਂ ਕੀਤੀਆਂ। ਕਿਸਾਨ ਆਗੂਆਂ ਨੂੰ ਵੀ ਚੇਤਾਵਨੀ ਦਿੱਤੀ ਆ ਤੇ ਪੰਜਾਬ ਸਰਕਾਰ ਦੀ ਵੀ ਖਿਚਾਈ ਕੀਤੀ ਆ। ਇਸ ਦੌਰਾਨ ਹੀ ਇਹ ਜਿਹੜਾ ਹਫਤਾ ਆ, ਇਹ ਸਾਨੂੰ ਇਸ ਮੁੱਦੇ ਦੇ ਉੱਤੇ ਕਈ ਕੁਝ ਅਗਲੇ ਦਿਨਾਂ 'ਚ ਦੇਖਣ ਨੂੰ ਮਿਲ ਰਿਹਾ ਆ। ਇਸ ਨੂੰ ਲੈ ਕੇ ਹੀ ਆਪਾਂ ਅੱਜ ਦੀ ਜਿਹੜੀ ਆ ਉਹ ਚਰਚਾ ਕਰਾਂਗੇ। ਅੱਜ ਸਭ ਤੋਂ ਪਹਿਲਾਂ ਕਿ ਇਹ ਆ ਕਿ ਸੁਪਰੀਮ ਕੋਰਟ ਨੇ ਪੰਜਾਬ ਸਰਕਾਰ ਨੂੰ ਤਿੰਨ ਦਿਨ ਦਾ ਸਮਾਂ ਦਿੱਤਾ ਸੀ ਕਿ ਉਹ ਦੋ ਦਸੰਬਰ ਤੱਕ ਕਿਸਾਨ ਆਗੂ ਜਗਜੀਤ ਸਿੰਘ dallewal ਨੂੰ ਮੈਡੀਕਲ ਸਹੂਲਤ ਜਿਹੜੀ ਆ ਉਹ ਮੁਹੱਈਆ ਕਰਵਾਵੇ। ਜੇ ਉਸਨੇ ਇਹ ਨਾ ਇਸ ਪਾਸੇ ਕੋਈ ਕਦਮ ਚੁੱਕਿਆ ਤਾਂ ਉਹ ਸਖਤ ਫੈਸਲਾ ਲੈਣਗੇ। ਤੇ ਤਿੰਨ ਦਿਨ ਪੰਜਾਬ ਸਰਕਾਰ ਜਿਹੜੀ ਆਪਣੇ ਜਿਹੜੇ ਕਹਿ ਲਓ ਕਿ ਨੁਮਾਇੰਦੇ ਜਿਹੜੇ ਸੀ ਸੀਨੀਅਰ ਅਧਿਕਾਰੀ ਪੁਲਿਸ ਦੇ, ਇਹ ਰਿਟਾਇਰਡ ਆਪਣੇ ਜਸਕਰਨ ਸਿੰਘ, ਉਹਨਾਂ ਨੂੰ ਭੇਜ ਕੇ khanauri ਬਾਰਡਰ 'ਤੇ ਕਿਸਾਨਾਂ ਨਾਲ ਗੱਲਬਾਤ ਚਲਾਉਂਦੀ ਰਹੀ, ਪਰ ਕਿਸੇ ਸਿੱਟੇ 'ਤੇ ਨਹੀਂ ਪਹੁੰਚੀ। ਤੇ ਅੱਜ ਜਦੋਂ ਸੁਣਵਾਈ ਸੁਪਰੀਮ ਕੋਰਟ ਵਿੱਚ ਸ਼ੁਰੂ ਹੋਈ ਤਾਂ ਪੰਜਾਬ ਸਰਕਾਰ ਨੇ ਕਿਹਾ ਕਿ ਅਜੇ ਢੁਕਵਾਂ ਸਮਾਂ ਨਹੀਂ ਹੈ ਕਿ ਅਸੀਂ dallewal ਨੂੰ ਜਿਹੜੀ ਆ ਮੈਡੀਕਲ ਸਹੂਲਤ ਉਹ ਮੁਹੱਈਆ ਕਰਾ ਸਕੀਏ। ਕੇਂਦਰ ਸਰਕਾਰ ਦਾ ਕੋਈ ਗੱਲਬਾਤ ਕਰਨ ਦੇ ਲਈ ਹੁੰਗਾਰਾ ਵੀ ਨਹੀਂ ਮਿਲਿਆ, ਸਾਨੂੰ ਹੋਰ ਸਮਾਂ ਦਿੱਤਾ ਜਾਏ। ਤੇ ਸੁਪਰੀਮ ਕੋਰਟ ਜਿਹੜਾ ਨੇ ਜੱਜਾਂ ਨੇ ਪੰਜਾਬ ਸਰਕਾਰ ਦੀ ਵੀ ਖਿਚਾਈ ਕਰਦਿਆਂ ਕਿਹਾ ਕਿ ਉਹ ਪੂਰੀ ਤਰ੍ਹਾਂ ਜਿਹੜਾ ਆ ਸਪਸ਼ਟ ਜਿਹੜੀ ਆ ਉਹ ਸਥਿਤੀ ਨਹੀਂ ਕਰ ਰਹੀ। ਤੇ ਇਹਦੇ ਨਾਲ ਹੀ ਉਹਨਾਂ ਨੇ ਜਿਹੜੇ khanauri ਬਾਰਡਰ ਦੇ ਉੱਤੇ ਜਿਹੜਾ ਮੋਰਚਾ ਲੱਗਿਆ, ਜਿੱਥੇ ਕਿਸਾਨ ਆਗੂ ਜਗਜੀਤ ਸਿੰਘ dallewal ਮਰਨ ਵਰਤ 'ਤੇ ਬੈਠੇ ਆ, ਜੋ ਅੱਜ ਅਠੱਤੀਵੇਂ ਦਿਨ 'ਚ ਦਾਖਲ ਹੋ ਗਿਆ, ਉੱਥੇ ਇੱਕ ਦੇ ਕਿਸਾਨ ਆਗੂਆਂ ਬਾਰੇ ਟਿੱਪਣੀ ਕਰਦਿਆਂ ਸੁਪਰੀਮ ਕੋਰਟ ਨੇ ਕਿਹਾ ਕਿ ਉਹਨਾਂ ਦੀਆਂ ਨਜ਼ਰਾਂ ਪੂਰੀ ਤਰ੍ਹਾਂ ਇਸ ਮੋਰਚੇ ਉੱਪਰ ਹਨ। ਉਹ ਚੰਗੀ ਤਰ੍ਹਾਂ ਜਾਣਦੇ ਆ ਕਿ ਉੱਥੇ ਬੈਠੇ ਲੀਡਰ ਕਿਹੋ ਜਿਹੇ ਬਿਆਨ ਦੇ ਰਹੇ ਆ। ਬਹੁਤ ਗੈਰ ਜ਼ਿੰਮੇਵਾਰਾਨਾ ਬਿਆਨ ਹਨ।
ਇਹਨਾਂ ਦਾ ਜੇ ਰਵੱਈਆ ਨਾ ਬਦਲਿਆ ਤਾਂ ਸੁਪਰੀਮ ਕੋਰਟ ਕੋਈ ਸਖਤ ਆਦੇਸ਼ ਜਾਰੀ ਕਰ ਸਕਦਾ ਆ। ਅਤੇ ਹੁਣ ਜਿਹੜੀ ਉੱਥੇ ਸੁਣਵਾਈ ਅਗਲੀ ਆ, ਉਹ ਛੇ ਜਨਵਰੀ ਨੂੰ ਹੋਏਗੀ। ਇਹ ਜਿਹੜੇ ਅਗਲੇ ਤਿੰਨ ਦਿਨ ਆ ਜਾਂ ਚਾਰ ਦਿਨ ਆ, ਇਹਦੇ ਵਿੱਚ ਇਸ ਕਿਸਾਨ ਅੰਦੋਲਨ ਦੀਆਂ ਵੀ ਜਿਹੜੀਆਂ ਆ ਕਈ ਡਿਵੈਲਪਮੈਂਟ ਜਿਹੜੀਆਂ ਆ, ਉਹ ਹੋਣ ਜਾ ਰਹੀਆਂ ਆ। ਦੂਸਰਾ, ਅੱਜ ਭਾਜਪਾ ਦੀ ਚੰਡੀਗੜ੍ਹ ਦੇ ਵਿੱਚ ਮੀਟਿੰਗ ਹੋ ਰਹੀ ਆ, ਪੰਜਾਬ ਭਾਜਪਾ ਦੀ। ਉਹ ਦੱਸਿਆ ਤਾਂ ਇਹੀ ਜਾ ਰਿਹਾ ਕਿ ਜਿਹੜੀਆਂ ਨਗਰ ਕੌਂਸਲ ਦੀਆਂ ਚੋਣਾਂ ਹੋਈਆਂ, ਉਹ ਏਜੰਡਾ ਆ ਉਹਨਾਂ ਦੇ ਉੱਤੇ ਕਿ ਉੱਥੇ ਪਾਰਟੀ ਦੀ ਕਾਰਗੁਜ਼ਾਰੀ ਕੀ ਰਹੀ ਆ। ਲੇਕਿਨ ਇਹ ਇਹ ਵੀ ਮਤਲਬ ਯਕੀਨੀ ਆ ਕਿ ਪੰਜਾਬ ਦੇ ਵਿੱਚ ਕਿਸਾਨਾਂ ਦੇ ਅੰਦੋਲਨ ਸੰਬੰਧੀ ਪੰਜਾਬ ਭਾਜਪਾ ਦਾ ਕੀ ਸਟੈਂਡ ਹੋਏਗਾ, ਉਹਦੇ ਉੱਤੇ ਵੀ ਚਰਚਾ ਹੋਏਗੀ। ਪਰ ਕੋਈ ਉੱਥੋਂ ਕੋਈ ਖਾਸ ਪ੍ਰਗਤੀ ਹੋਣ ਦੀ ਸੰਭਾਵਨਾ ਨਹੀਂ ਆ। ਜ਼ਿਆਦਾ ਤੋਂ ਜ਼ਿਆਦਾ ਇਹੀ ਆ ਕਿ ਉਹ ਕੋਈ ਆਪਣੇ ਆਗੂ ਜਿਹੜੇ ਆ ਉੱਥੇ khanauri ਮੋਰਚੇ 'ਤੇ ਭੇਜਣ ਬਾਰੇ ਵਿਚਾਰ ਕਰ ਸਕਦੇ ਆ। ਕੱਲ੍ਹ ਤਿੰਨ ਜਨਵਰੀ ਨੂੰ ਪੰਚਕੂਲੇ ਵਿੱਚ ਸੁਪਰੀਮ ਕੋਰਟ ਨੇ ਇੱਕ ਕਮੇਟੀ ਨਿਯੁਕਤ ਕੀਤੀ ਸੀਗੀ ਹਾਈ ਪਾਵਰ, ਜਿਹੜੀ ਇਹ ਇਹ ਕਿਸਾਨ ਅੰਦੋਲਨ ਜਿਹੜਾ shambhu ਬਾਰਡਰ ਦੇ ਉੱਤੇ ਕਿਰਤੀ ਕਿਸਾਨ ਮੋਰਚੇ ਦਾ ਚੱਲ ਰਿਹਾ ਆ ਅਤੇ ਜਿਹੜਾ ਇਹ ਸੰਯੁਕਤ ਕਿਸਾਨ ਮੋਰਚੇ ਦਾ khanauri ਬਾਰਡਰ 'ਤੇ ਚੱਲ ਰਿਹਾ ਆ, ਅਤੇ ਇਹ ਦੋਨੋਂ ਮੋਰਚੇ ਮਿਲ ਕੇ ਚੱਲ ਰਹੇ ਆ, ਉਹਨਾਂ ਦੇ ਦੀਆਂ ਮੰਗਾਂ ਨੂੰ ਲੈ ਕੇ ਇੱਕ ਕਮੇਟੀ ਬਣਾਈ ਸੀ ਹਾਈ ਪਾਵਰ। ਉਹਦੀ ਕੱਲ੍ਹ ਨੂੰ ਪੰਚਕੂਲੇ ਦੇ ਵਿੱਚ ਮੀਟਿੰਗ ਹੋਣ ਜਾ ਰਹੀ ਆ, ਪਰ ਉੱਥੇ ਵੀ ਕੁਛ ਹੋਣ ਦੀ ਸੰਭਾਵਨਾ ਜਿਹੜੀ ਆ ਉਹ ਨਜ਼ਰ ਨਹੀਂ ਆ ਰਹੀ, ਕਿਉਂਕਿ ਜਿਹੜੀ ਸੰਯੁਕਤ ਕਿਸਾਨ ਮੋਰਚਾ ਆ ਜਿਹੜਾ ਜੋਗਿੰਦਰ ਸਿੰਘ ਉਗਰਾਹਾਂ, ਦਰਸ਼ਨ ਸਿੰਘ ਵਾਲਾ, ਟਿਕੈਤ ਵਾਲਾ, ਉਹ ਪਹਿਲਾਂ ਤਾਂ ਉਹਨਾਂ ਨੇ ਦੋ ਦਿਨ ਪਹਿਲਾਂ ਕਹਿ ਤਾ ਸੀ ਕਿ ਉਹ ਉਹਦੇ ਵਿੱਚ ਜਾਣਗੇ ਮੀਟਿੰਗ ਵਿੱਚ। ਹੁਣ ਉਹਨਾਂ ਨੇ ਕਲੀਅਰ ਕਰ ਦਿੱਤਾ ਆ ਕਿ ਉਹ ਨਹੀਂ ਮੀਟਿੰਗ ਵਿੱਚ ਜਾਣਗੇ, ਕਿਉਂਕਿ ਇਹ ਇਹਦੇ ਵਿੱਚ ਕਿਸਾਨ ਮੰਗਾਂ ਦਾ ਜਿਹੜਾ ਆ ਉਹ ਏਜੰਡਾ ਨਹੀਂ ਹੈਗਾ ਆ, ਉਹ ਤਾਂ ਸਿਰਫ ਜਿਹੜਾ ਮੋਰਚਾ ਚੱਲ ਰਿਹਾ ਆ ਜਿਹਦੇ ਨਾਲ ਅਸੀਂ ਨਹੀਂ ਹੈਗੇ ਜੁੜੇ ਹੋਏ, khanauri ਵਾਲਾ ਅਤੇ shambhu ਬਾਰਡਰ ਵਾਲਾ, ਇਹ ਉਹਨਾਂ ਦੇ ਨਾਲ ਹੀ ਇਹਦੇ ਬਾਰੇ ਚਰਚਾ ਹੋਣੀ ਆ। ਅਤੇ ਦੂਜੇ ਪਾਸੇ ਜਿਹੜੇ ਇਹ khanauri ਬਾਰਡਰ ਅਤੇ shambhu ਬੈਰੀਅਰ ਦੇ ਮੋਰਚਿਆਂ ਵਾਲੇ ਕਿਸਾਨ ਆ, ਉਹਨਾਂ ਨੇ ਵੀ ਸਪਸ਼ਟ ਕਰ ਦਿੱਤਾ ਕਿ ਉਸ ਮੀਟਿੰਗ ਵਿੱਚ ਨਹੀਂ ਜਾਣਗੇ। ਫਿਰ ਉਸ ਮੀਟਿੰਗ ਵਿੱਚ ਕੀ ਨਿਕਲੇਗਾ, ਉਹ ਤਾਂ ਨਜ਼ਰ ਹੀ ਆ ਰਿਹਾ ਆ। ਕੋਈ ਉੱਥੇ ਇਹੋ ਜਿਹੀ ਪ੍ਰਗਤੀ ਹੋਣ ਦੀ ਸੰਭਾਵਨਾ ਨਹੀਂ ਹੈ। ਅਤੇ ਅਗਲੀ ਜਿਹੜੀ ਗੱਲ ਹੋਰ ਵੀ ਬੜੀ ਅਹਿਮ ਆ, ਉਹ ਹੈਗੀ ਆ ਚਾਰ ਜਨਵਰੀ ਨੂੰ ਦੋ ਕਿਸਾਨ ਪੰਚਾਇਤਾਂ ਵੱਡੀਆਂ ਹੋਣ ਜਾ ਰਹੀਆਂ ਆ, ਔਰ ਦੋਨੋਂ ਹੀ ਜਿਹੜੇ ਕਿਸਾਨ ਜਥੇਬੰਦੀਆਂ ਦੇ ਅਲੱਗ-ਅਲੱਗ ਮੋਰਚੇ ਚੱਲ ਰਹੇ ਆ, ਉਹਨਾਂ ਦੀਆਂ ਅਲੱਗ-ਅਲੱਗ ਮਹਾਪੰਚਾਇਤਾਂ ਹਨ।
ਜਿਹੜੀ ਫੁੱਟ ਆ ਉਹ ਬੜੀ ਸਾਫ਼ ਨਜ਼ਰ ਆ ਰਹੀ ਆ ਕਿ ਦੋਹਾਂ ਨੇ ਹੀ ਧਿਰਾਂ ਨੇ ਇੱਕੋ ਹੀ ਦਿਨ ਚੁਣਿਆ ਆ। ਇਹ ਜਿਹੜੀ ਇਹ shambhu ਬੈਰੀਅਰ ਵਾਲੇ ਤੇ khanauri ਬਾਰਡਰ ਵਾਲੇ ਆ, ਇਹਨਾਂ ਦੀ ਮਹਾਪੰਚਾਇਤ khanauri ਵਿੱਚ ਹੋਣ ਰਹੀ ਆ, ਜਿੱਥੇ ਅੱਜ ਦੇਸ਼ ਦੇ ਹੋਰ ਹਿੱਸਿਆਂ ਦੇ ਵਿੱਚੋਂ ਵੀ ਜਿਹੜੇ ਕਿਸਾਨ ਆਗੂ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਆ ਤੇ ਦਾਅਵਾ ਕੀਤਾ ਜਾ ਰਿਹਾ ਵੀ ਇੱਥੇ ਗਿਣਤੀ ਕਿਸਾਨਾਂ ਦੀ ਜਿਹੜੀ ਮਹਾਪੰਚਾਇਤ 'ਚ ਉਹ ਲੱਖਾਂ ਦੀ ਹੋਵੇਗੀ। ਤੇ ਕਿਉਂਕਿ ਜਗਜੀਤ ਸਿੰਘ dallewal ਜਿਹੜੇ ਆ ਉਹ ਚਾਹੁੰਦੇ ਆ ਆਪਣੇ ਅੱਖਾਂ ਨਾਲ ਵੇਖਣਾ ਕਿ ਕਿੰਨੇ ਕੁ ਕਿਸਾਨ ਜਿਹੜੇ ਆ ਉਹਨਾਂ ਨੂੰ ਆਉਂਦੇ ਆ, ਦੇਖਣ ਆਉਂਦੇ ਆ, ਸੁਣਨ ਆਉਂਦੇ ਆ, ਉਹਨਾਂ ਨੂੰ ਉਹ ਸੰਬੋਧਨ ਵੀ ਕਰ ਸਕਦੇ ਆ। ਦੂਸਰੀ ਜਿਹੜੀ ਮਹਾਪੰਚਾਇਤ ਹੋ ਰਹੀ ਆ ਉਹ ਹਰਿਆਣੇ ਦੇ ਵਿੱਚ ਟੋਹਾਣਾ ਹੋ ਰਹੀ ਆ, ਜੋ ਕਿ ਕਹਿ ਲਓ ਕਿ ਬਹੁਤੀ ਦੂਰ ਨਹੀਂ ਹੈ ਇਹਦੇ ਤੋਂ। ਉਹ ਹੋ ਰਹੀ ਆ ਜੋਗਿੰਦਰ ਸਿੰਘ ਉਗਰਾਹਾਂ ਦੀ ਜਥੇਬੰਦੀ, ਦਰਸ਼ਨ ਸਿੰਘ ਟਿਕੈਤ ਜਿਹੜਾ ਉਹ ਪੂਰਾ ਇੱਕ ਬਹੁਤ ਵੱਡਾ ਸੰਗਠਨ ਆ, ਉਹਨਾਂ ਦੀ ਹੋ ਰਹੀ ਆ। ਤੇ ਉੱਥੇ ਉਹਨਾਂ ਨੇ ਜਿਹੜੀ ਆ ਆਪਣੇ ਜਿਹੜੇ ਆ ਇੱਕ ਰਣਨੀਤੀ ਵੀ ਗਾਹਾਂ ਉਲੀਕਣੀ ਆ। ਇਹ ਪੱਕੀ ਗੱਲ ਆ ਕਿ ਇਹ ਦੋਨੋਂ ਜਿਹੜੇ ਮੋਰਚੇ ਚੱਲਣ ਡਏ ਆ ਇਹ ਇਕੱਠੇ ਹੋ ਕੇ ਤਾਂ ਚੱਲਣ ਨਹੀਂ ਲੱਗੇ, ਕਿਉਂਕਿ ਬੁਨਿਆਦੀ ਮਤਭੇਦ ਇਹਨਾਂ ਦੇ ਵਿੱਚ ਹੈਗੇ ਆ, ਮੰਗਾਂ ਬਾਰੇ ਨਹੀਂ ਹੈਗੇ, ਰਣਨੀਤੀ ਬਾਰੇ ਆ। ਕਿ ਇੱਕ ਤਾਂ ਇੱਕ ਦੂਸਰੇ ਦੇ ਇਹ ਅਧੀਨ ਨਹੀਂ ਆਉਣਾ ਚਾਹੁੰਦੇ ਕਿ ਕੋਈ ਇੱਕ ਇਹਨਾਂ ਦੇ ਵਿੱਚੋਂ ਇਹ ਕ੍ਰੈਡਿਟ ਲੈ ਜਾਣਾ, khanauri ਵਾਲੇ ਕ੍ਰੈਡਿਟ ਲੈ ਜਾਣਾ ਜਾਂ shambhu ਬਾਰਡਰ ਵਾਲੇ ਕ੍ਰੈਡਿਟ ਲੈਣ ਲੈ ਜਾਣਾ। ਉਹ ਦੂਸਰਾ ਹੈ ਕਿ ਉਸ ਸੰਘਰਸ਼ ਦੀ ਰੂਪਰੇਖਾ ਜਿਹੜੀ ਆ ਉਹ ਬਿਲਕੁਲ ਹੀ ਇਹਨਾਂ ਤੋਂ ਅਲੱਗ ਚਲਾਉਣੀ ਚਾਹੁੰਦੇ ਆ। ਮਰਨ ਵਰਤ ਵਾਲੀ ਜਿਹੜੀ ਇਹਨਾਂ ਨੇ ਸਟੈਪ ਚੱਕਿਆ ਜਿਹੜਾ khanauri ਵਾਲਿਆਂ ਨੇ, ਉਹਦੇ ਹੱਕ ਦੇ ਵਿੱਚ ਵੀ ਉਹ ਹੈ ਨਹੀਂ ਗੇ ਤੇ ਉਹ ਕਹਿੰਦੇ ਕਿ ਇਹ ਤਾਂ ਬਿਲਕੁਲ ਹੀ ਗਲਤ ਕੰਮ ਜਿਹੜਾ ਇਹ ਕੀਤਾ ਜਾ ਰਿਹਾ ਆ, ਕੀ ਲੋੜ ਹੈ ਇਸ ਤਰ੍ਹਾਂ ਜਾਨ ਦੇਣ ਦੀ? ਸੰਘਰਸ਼ ਤਾਂ ਇੱਕ ਦੇਸ਼ ਵਿਆਪੀ ਪੱਧਰ 'ਤੇ ਲੜਨਾ ਪੈਣਾ ਆ। ਐਮ ਐਸ ਪੀ ਦੀ ਗਰੰਟੀ ਜਿਹੜੀ ਆ ਦੇਸ਼ ਭਰ ਦੇ ਕਿਸਾਨਾਂ ਨੂੰ ਦੇਣੀ, ਇਹ ਛੋਟਾ ਜਿਹਾ ਮੁੱਦਾ ਨਹੀਂ, ਬਹੁਤ ਵੱਡਾ ਮੁੱਦਾ ਆ। ਤੇ ਇਹਨੂੰ ਇੱਦਾਂ ਮਤਲਬ ਇਹ ਕਹਿ ਕੇ ਕਿ ਪਹਿਲਾਂ ਕੇਂਦਰ ਸਰਕਾਰ ਸਰਕਾਰ ਨੋਟੀਫਿਕੇਸ਼ਨ ਕਰਦਾ ਹੈ ਕਿ ਸਾਰੇ ਦੇਸ਼ ਨੂੰ ਅਸੀਂ ਐਮ ਐਸ ਪੀ ਦੇ ਦਿੱਤੀ ਆ ਤੇ ਫਿਰ ਹੀ ਅਸੀਂ ਇਹ ਮਰਨ ਵਰਤ ਛੱਡਾਂਗੇ, ਇਹ ਵੀ ਸੰਭਵ ਨਹੀਂ ਆ। ਇਹ ਜਿਸ ਤਰ੍ਹਾਂ ਦਾ ਇਸ ਵੇਲੇ ਸਮੁੱਚਾ ਇਹ ਅੰਦੋਲਨ ਚੱਲ ਰਿਹਾ ਆ, ਇਹ ਲੱਗਦਾ ਨਹੀਂ ਹੈ ਕਿ ਜਗਜੀਤ ਸਿੰਘ dallewal ਦੀ ਸਿਹਤ ਦੇ ਲਈ ਇਹ ਕੋਈ ਚੰਗੀ ਗੱਲ ਆ। ਹਾਂ, ਇੱਕ ਜ਼ਰੂਰ ਨਜ਼ਰ ਆ ਰਿਹਾ ਆ ਕਿ ਜੇ ਅਗਲੇ ਦੋ, ਤਿੰਨ ਜਾਂ ਚਾਰ ਦਿਨਾਂ ਦੇ ਵਿੱਚ ਵਿੱਚ dallewal ਨੂੰ ਮੈਡੀਕਲ ਸਹੂਲਤ ਨਾ ਮਿਲੀ ਤਾਂ ਫਿਰ ਕੇਂਦਰ ਸਰਕਾਰ ਜਿਹੜੀ ਆ ਉਹ ਇਸ ਇਹਨਾਂ ਨਾਲ ਗੱਲਬਾਤ ਕਰਨ ਲਈ ਅੱਗੇ ਨਾ ਆਈ, ਤਾਂ ਫਿਰ ਹੋ ਸਕਦਾ ਆ ਕਿ ਪੰਜਾਬ ਸਰਕਾਰ ਸਖਤੀ ਵਾਲਾ ਰਵੱਈਆ ਵੀ ਕੋਈ ਨਾ ਕੋਈ ਅਪਣਾਏ, ਭਾਵੇਂ ਉਹਦਾ ਨਤੀਜਾ ਕੁਝ ਵੀ ਨਿਕਲੇ। ਕਿਉਂਕਿ ਇਹ ਜਿਹੜੀ ਸਥਿਤੀ ਜਿਹੜੀ ਚੱਲ ਰਹੀ ਹੈ, ਜਿਵੇਂ ਸੁਪਰੀਮ ਕੋਰਟ ਨੇ ਸਾਰਾ ਆਪ ਹੈਂਡਲ ਕੀਤਾ ਆ, ਸੰਭਵ ਨਹੀਂ ਹੈ ਕਿ ਉਹ ਇਸੇ ਤਰ੍ਹਾਂ ਹੀ ਸੁਪਰੀਮ ਕੋਰਟ ਵੀ ਤਮਾਸ਼ਾ ਦੇਖਦੀ ਰਹੇਗੀ।
ਉਹਨੂੰ ਇਹ ਬਿਲਕੁਲ ਇਹ ਪਸੰਦ ਨਹੀਂ ਹੈ ਇਹ ਢੰਗ ਜੋ ਕੁਛ ਵੀ ਹੈ। ਅਤੇ ਜਿੱਥੋਂ ਤੱਕ ਕੇਂਦਰ ਸਰਕਾਰ ਦੀ ਗੱਲ ਆ, ਉਹਨੇ ਤਾਂ ਸਪਸ਼ਟ ਹੀ ਕਰ ਦਿੱਤਾ ਆ ਕਿ ਹੁਣ ਸੁਪਰੀਮ ਕੋਰਟ ਹੀ ਲਏਗੀ ਜੋ ਫੈਸਲਾ ਲੈਣਾ ਆ, ਕਿਉਂਕਿ ਮਾਮਲਾ ਸੁਪਰੀਮ ਕੋਰਟ ਦੇ ਵਿੱਚ ਚਲਾ ਗਿਆ ਆ। ਜਿਵੇਂ ਸਾਨੂੰ ਸੁਪਰੀਮ ਕੋਰਟ ਕਹੇਗੀ ਉਵੇਂ ਹੀ ਕਰਾਂਗੇ। ਅੱਜ ਸੁਪਰੀਮ ਕੋਰਟ ਨੇ ਕੇਂਦਰ ਸਰਕਾਰ ਨੂੰ ਆਦੇਸ਼ ਜਾਰੀ ਨਹੀਂ ਕੀਤਾ ਕਿ ਉਹ ਇਹ ਮੋਰਚੇ ਵਾਲਿਆਂ ਨਾਲ, ਕਿਸਾਨਾਂ ਨਾਲ ਤੁਰੰਤ ਗੱਲ ਕਰਨ। ਕੇਂਦਰ ਸਰਕਾਰ ਕਿਉਂ ਨਹੀਂ ਗੱਲ ਕਰ ਰਿਹਾ ਇਸ ਮੁੱਦੇ ਦੇ ਉੱਤੇ, ਉਹ ਵੀ ਹੁਣ ਸਾਰਾ ਸਪਸ਼ਟ ਆ ਕਿ ਪਹਿਲੀ ਗੱਲ ਕਿ ਕੇਂਦਰ ਸਰਕਾਰ ਜੋ ਕਿਸਾਨ ਮੰਗਾਂ ਇਹ ਇਹਨਾਂ ਨੇ ਜਥੇਬੰਦੀਆਂ ਨੇ ਰੱਖੀਆਂ ਹੋਈਆਂ ਆ ਸਾਰੇ ਦੇਸ਼ ਦੇ ਵਾਸਤੇ, ਉਹਨਾਂ ਦੇ ਨਾਲ ਉਹ ਬਿਲਕੁਲ ਹੀ ਸਹਿਮਤ ਨਹੀਂ। ਉਹਨਾਂ ਦੀ ਦਿਸ਼ਾ ਬਿਲਕੁਲ ਹੀ ਅਲੱਗ ਆ। ਉਹ ਪ੍ਰਾਈਵੇਟ ਜਿਹੜਾ ਖੇਤਰ ਖੋਲ੍ਹਣਾ ਚਾਹੁੰਦੇ ਆ ਅਤੇ ਫਸਲੀ ਵਿਭਿੰਨਤਾ ਜਿਹੜੀ ਆ ਉਹਨੂੰ ਤੇਜ਼ੀ ਨਾਲ ਅੱਗੇ ਵਧਾਉਣਾ ਚਾਹੁੰਦੇ ਆ। ਅਤੇ ਇਹ ਕਿਸਾਨ ਸਾਡੇ ਜਿਹੜੇ ਆ ਉਹ ਕਹਿੰਦੇ ਆ ਕਿ ਸਾਰੇ ਦੇਸ਼ ਨੂੰ ਤੇਈ ਫਸਲਾਂ ਦੇ ਉੱਤੇ ਐਮ ਐਸ ਪੀ 'ਤੇ ਖਰੀਦਣ ਦੀ ਕਾਨੂੰਨੀ ਲਿਖਤੀ ਗਰੰਟੀ ਜਿਹੜੀ ਆ ਉਹ ਮਿਲਣੀ ਚਾਹੀਦੀ ਆ, ਜੋ ਸ਼ਾਇਦ ਇਹ ਸੰਭਵ ਨਹੀਂ ਹੋਏਗਾ। ਜਿੱਥੋਂ ਤੱਕ ਮੇਰੇ ਮੇਰੇ ਵਿਚਾਰ ਆ ਉਹ ਇਹ ਆ ਕਿ ਇਹ ਮੰਗ ਇਸੇ ਰੂਪ ਦੇ ਵਿੱਚ ਨਹੀਂ ਮੰਨੀ ਜਾਏਗੀ। ਦੂਸਰਾ, ਕੇਂਦਰ ਸਰਕਾਰ ਸਪਸ਼ਟ ਕਰ ਰਹੀ ਆ ਕਿ ਇਹ ਕਿਸਾਨ ਜਿਹੜੇ ਪੰਜਾਬ 'ਚ ਅੰਦੋਲਨ ਚਲਾ ਰਹੇ ਆ, ਇਹਨਾਂ ਨੇ ਸਾਰੇ ਦੇਸ਼ ਦਾ ਠੇਕਾ ਲਿਆ ਆ। ਇਹ ਆਪਣੇ ਪੰਜਾਬ ਦੀਆਂ ਮੰਗਾਂ ਰੱਖਣ ਅਲੱਗ, ਅਸੀਂ ਉਹਨਾਂ ਦੇ ਨਾਲ ਨਿਪਟ ਲੈਂਦੇ ਹਾਂ, ਸਾਰਾ ਹੱਲ ਵੀ ਕਰ ਦਿਆਂਗੇ। ਸਾਰੇ ਦੇਸ਼ ਦੇ ਵਿੱਚ ਕਿਉਂ ਉਹ ਸਾਰਾ ਕੁਝ ਲਾਗੂ ਕਰਾਉਣਾ ਚਾਹੁੰਦੇ ਆ, ਜਦੋਂ ਕਿ ਪੰਜਾਬ ਅਤੇ ਹਰਿਆਣਾ ਨੂੰ ਛੱਡ ਕੇ ਬਾਕੀ ਦੇਸ਼ ਦੇ ਹਿੱਸਿਆਂ ਦੇ ਵਿੱਚ ਖੇਤੀਬਾੜੀ ਜਿਹੜੀ ਆ ਉਹ ਇਸ ਤਰ੍ਹਾਂ ਦੀ ਨਹੀਂ ਹੈਗੀ। ਉੱਥੇ ਵਾਸਤੇ ਸਾਨੂੰ ਪ੍ਰਬੰਧ ਹੋਰ ਕਰਨੇ ਪੈਣੇ ਆ। ਇਹ ਪੋਸੀਬਲ ਹੀ ਨਹੀਂ ਹੈ ਕਿ ਅਸੀਂ ਸਾਰੇ ਦੇਸ਼ ਨੂੰ ਤੇਈ ਫਸਲਾਂ ਦੇ ਉੱਤੇ ਐਮ ਐਸ ਪੀ ਦੇ ਦਈਏ। ਹਾਂ, ਪੰਜਾਬ ਨੂੰ ਪੰਜ ਜਾਂ ਸੱਤ ਫਸਲਾਂ ਦੇ ਉੱਤੇ ਅਸੀਂ ਗਰੰਟੀ ਲਿਖ ਕੇ ਦੇਣ ਨੂੰ ਤਿਆਰ ਹਾਂ। ਹੌਲੀ ਹੌਲੀ ਇਹਨਾਂ ਨੂੰ ਫਿਰ ਕਿ ਜਿਹੜੀ ਕਣਕ ਆ ਅਤੇ ਝੋਨੇ ਦੇ ਵਿੱਚੋਂ ਬਾਹਰ ਆਉਣਾ ਪਏਗਾ ਅਤੇ ਪੰਜਾਬ ਜਿਹੜਾ ਆ ਉਹ ਆਪਣੀਆਂ ਮੰਗਾਂ ਨੂੰ ਅਲੱਗ ਕਰੇ, ਦੂਸਰਿਆਂ ਨਾਲ ਨਾ ਜੁੜੇ। ਹਰਿਆਣੇ ਬਾਰੇ ਤਾਂ ਉਹ ਬਹੁਤ ਸਪਸ਼ਟ ਆ ਕਿ ਹਰਿਆਣੇ ਦੇ ਕਿਸਾਨਾਂ ਨੇ ਤਾਂ ਸਾਨੂੰ ਵੋਟਾਂ ਪਾਈਆਂ। ਕੱਲ੍ਹ ਕੇਂਦਰੀ ਮੰਤਰੀ ਨੇ ਕੈਬਨਿਟ ਮੀਟਿੰਗ ਤੋਂ ਬਾਅਦ ਪ੍ਰੈਸ ਕਾਨਫਰੰਸ ਵਿੱਚ ਇਹ ਕਿਹਾ ਵੀ ਹਰਿਆਣੇ ਦੇ ਕਿਸਾਨ ਤਾਂ ਜਿਹੜੇ ਅੰਦੋਲਨ ਕਰ ਹੀ ਨਹੀਂ ਰਹੇ, ਉਹ ਤਾਂ ਸਾਡੇ ਨਾਲ ਆ, ਸਾਨੂੰ ਵੋਟਾਂ ਪਾਈਆਂ ਅਤੇ ਉਹ ਉਹਨਾਂ ਨੂੰ ਇਹ ਕਿਉਂ ਨਾਲ ਜੋੜ ਰਹੇ ਆ? ਅਤੇ ਇਹ ਹੈ ਹਾਲਤ ਪੰਜਾਬ ਹਰਿਆਣੇ ਦੇ ਵਿੱਚ। ਜਿਹੜੇ ਕਿਸਾਨ ਅੰਦੋਲਨ ਕਰ ਰਹੇ ਆ ਉਹ ਇਹ ਰੂਪ ਨਹੀਂ ਹੈ ਉਹਨਾਂ ਦਾ, ਬਹੁਤ ਕਮਜ਼ੋਰ ਆ ਉੱਥੇ। ਇਹਨਾਂ ਦੀਆਂ ਮਹਾਂ ਪੰਚਾਇਤਾਂ ਵੀ ਉਹਨਾਂ ਖਾਪ ਪੰਚਾਇਤਾਂ ਵੀ ਕੀਤੀਆਂ, ਸਪਸ਼ਟ ਕਰ ਦਿੱਤਾ ਉਹਨਾਂ ਨੇ ਕਿ ਜਦ ਤੱਕ ਸਾਰੇ ਕਿਸਾਨ ਜਥੇਬੰਦੀਆਂ ਇਕਮੁੱਠ ਨਹੀਂ ਹੁੰਦੀਆਂ, ਅਸੀਂ ਨਹੀਂ ਨਾਲ ਚੱਲਣਾ। ਤੇ ਦੂਸਰਾ ਇਹ ਆ ਕਿ ਗੁਰਨਾਮ ਸਿੰਘ ਚੜੂਨੀ, ਹਰਿਆਣੇ ਦਾ ਨੇਤਾ, ਜਿਹੜਾ ਗੇੜੇ ਮਾਰ ਰਿਹਾ ਸੀ khanauri ਬਾਰਡਰ 'ਤੇ ਵੀ ਮੈਂ ਵਿੱਚ ਪੈ ਕੇ ਭਾਜਪਾ ਦੇ ਨਾਲ ਗੱਲਬਾਤ ਨੂੰ ਅੱਗੇ ਚਲਾ ਦਿੰਦਾ ਆ, ਅੱਜ khanauri ਬਾਰਡਰ ਦੇ ਉੱਤੇ ਕਿਸਾਨਾਂ ਨੇ ਜਿਹੜੀ ਕਾਨਫਰੰਸ ਕੀਤੀ ਆ, ਉਹਦੇ ਵਿੱਚ ਬੜਾ ਸਪਸ਼ਟ ਕਰ ਦਿੱਤਾ ਕਿ ਇਹਨੂੰ ਪਹਿਲਾਂ ਚੋਣਾਂ ਲੜੀਆਂ, ਇਹਨੂੰ ਪੰਜ ਸੌ ਵੋਟਾਂ ਮਿਲੀਆਂ, ਫਿਰ ਇਹਨੇ ਹਰਿਆਣੇ 'ਚ ਲੜੀਆਂ, ਇਹਨੂੰ ਬਾਰਾਂ ਸੌ ਵੋਟਾਂ ਮਿਲੀਆਂ, ਇਹਨੂੰ ਪੁੱਛਦਾ ਕੌਣ ਆ? ਇਹ ਕੌਣ ਹੁੰਦਾ ਹੈ ਵਿੱਚ ਰਾਜੀਨਾਮੇ ਕਰਾਉਣ ਵਾਲਾ, ਸਾਡੇ ਵਿੱਚ ਗੱਲਬਾਤ ਨੂੰ ਕਰਾਉਣ ਵਾਲਾ? ਉਹ ਇੱਕ ਤਰ੍ਹਾਂ ਨਾਲ ਨੇ ਉਹਨਾਂ ਨੇ ਉਹਨੂੰ ਵੀ ਨਕਾਰ ਦਿੱਤਾ ਆ। ਤੇ ਸਥਿਤੀ ਜਿਹੜੀ ਆ ਇਸ ਵੇਲੇ ਬਹੁਤ ਗੰਭੀਰ ਬਣੀ ਆ। ਡਾਕਟਰਾਂ ਦੀ ਰਿਪੋਰਟ ਅੱਜ ਦੀ ਇਹ ਆ ਕਿ dallewal ਦੀ ਹਾਲਤ ਜਿਹੜੀ ਆ ਉਹ ਬਹੁਤ ਚਿੰਤਾਜਨਕ ਆ। ਬਲੱਡ ਪ੍ਰੈਸ਼ਰ ਜਿਹੜਾ ਆ ਉਹ ਪਝੱਤਰ ਛਿਹੱਤਰ ਦੇ ਉੱਤੇ ਆ ਗਿਆ, ਘਟਾ ਘਟ ਰਿਹਾ ਤੇਜ਼ੀ ਨਾਲ। ਸਰੀਰ ਦੇ ਵਿੱਚ ਜਿਹੜੀ ਚਰਬੀ ਆ ਉਹ ਖੁਰਦੀ ਜਾ ਰਹੀ ਆ, ਖਿੱਲਰਦੀ ਜਾ ਰਹੀ ਆ, ਹੱਡੀਆਂ ਜਿਹੜੀਆਂ ਆ ਉਹ ਅਲੱਗ ਹੁੰਦੀਆਂ ਜਾ ਰਹੀਆਂ ਆ ਤੇ ਉਹਦੇ ਅੰਦਰ ਜਿਹੜੀਆਂ ਹੋਰ ਵੀ ਜਿਹੜੀਆਂ ਮਤਲਬ ਇੱਕ ਅਹਿਮ ਔਰਗੈਨ ਹੁੰਦੇ ਆ ਸਰੀਰ ਦੇ, ਉਹ ਇਸ ਵੇਲੇ ਖਤਰੇ ਵਾਲੇ ਪਾਸੇ ਨੂੰ ਵੱਧਦੇ ਜਾ ਰਹੇ ਆ। ਮਰਨ ਵਰਤ ਨੂੰ ਹੋ ਵੀ ਅਠੱਤੀਵਾਂ ਦਿਨ ਗਿਆ, ਉਹ ਵੀ ਇੱਕ ਸੱਤਰ ਸਾਲ ਦੇ ਬਜ਼ੁਰਗ ਦਾ। ਆਪ ਹੀ ਅੰਦਾਜ਼ਾ ਲਾ ਲਓ ਕਿ ਇਸ ਸਟੇਜ 'ਤੇ ਪਹੁੰਚਣ ਤੋਂ ਬਾਅਦ ਉਹ ਅਗਲੇ ਜਿਹੜੇ ਦਿਨ ਆ ਉਹਦੇ ਵਾਸਤੇ ਕਿੰਨੇ ਖਤਰਨਾਕ ਆ ਉਹਦੀ ਸਿਹਤ ਲਈ। ਪੰਜਾਬ ਨੂੰ ਬੜੇ ਚਿਰਾਂ ਬਾਅਦ ਇੱਕ ਇਹੋ ਜਿਹਾ ਨੇਤਾ ਜਿਹੜਾ ਆ ਪਰਖਿਆ ਹੋਇਆ ਸਾਹਮਣੇ ਆਇਆ ਹੈ, ਮਿਲਿਆ ਆ। ਇਹ ਅਸੀਂ ਕਿਤੇ ਸਾਰੇ ਪੰਜਾਬੀ ਜਿਹੜੇ ਆ ਇਹੋ ਜਿਹੇ ਨੇਤਾ ਤੋਂ ਹੱਥ ਨਾ ਗੁਆ ਲਈਏ, ਇਹਨੂੰ ਸੰਭਾਲਣਾ ਬਹੁਤ ਜ਼ਰੂਰੀ ਆ। ਕਿਸਾਨ ਜਿਹੜੇ ਆਗੂ ਆ khanauri ਦੇ ਬਾਰਡਰ ਦੇ ਉੱਤੇ ਬੈਠੇ ਆ, ਚੰਗੀ ਗੱਲ ਆ ਕਿ ਸਾਰੇ ਕਿਸਾਨ ਜਿਹੜੇ ਆ ਇਹ ਤਾਂ khanauri ਬਾਰਡਰ ਵਾਲੇ, shambhu ਬੈਰੀਅਰ ਵਾਲੇ ਸਾਰੇ ਮਿਲ ਕੇ ਬੈਠਣ, ਨਵੀਂ ਰਣਨੀਤੀ ਬਣਾਉਣ ਤੇ dallewal ਨੂੰ ਜਿਹੜਾ ਆ ਉਹ ਮੈਡੀਕਲ ਜਿਹੜੀ ਆ ਉਹ ਸਹੂਲਤ ਜਿਹੜੀ ਆ ਉਹ ਲੈ ਲੈਣੀ ਚਾਹੀਦੀ ਆ, ਕਿਉਂਕਿ ਇਹ ਅੰਦੋਲਨ ਲੰਬਾ ਚੱਲਣਾ ਆ ਤੇ ਜਿਹੜੀਆਂ ਮੰਗਾਂ ਇਹਨਾਂ ਦੀਆਂ ਆ ਉਹਨਾਂ ਦਾ ਹੱਲ ਇੰਨੀ ਜਲਦੀ ਨਹੀਂ ਹੋਣਾ। ਉਹਨਾਂ ਦੀ ਜਾਨ ਜਿਹੜੀ ਆ ਭੰਗ ਦੇ ਪਾੜੇ ਨਹੀਂ ਜਾਣੀ ਚਾਹੀਦੀ। ਇਹੀ ਆਸ ਕਰਦੇ ਹਾਂ ਕਿ ਕਿਸਾਨ ਆਗੂ ਹੁਣ ਥੋੜ੍ਹਾ ਜਿਹਾ ਆਪਣਾ ਜਿਹੜਾ ਰਣਨੀਤੀ ਆ ਉਹਨੂੰ ਹਾਲਾਤ ਦੇ ਮੁਤਾਬਕ ਬਣਾਉਣ, ਜੇ ਲੋੜ ਪਵੇ ਤਾਂ ਬਦਲ ਲੈਣ। ਬਸ ਇੰਨਾ ਹੀ ਅੱਜ, ਫਿਰ ਮਿਲਾਂਗੇ ਅਗਲੀ ਵੀਡੀਓ ਵਿੱਚ। ਜੇ ਵੀਡੀਓ ਕਿਸੇ ਨੇ ਸਬਸਕ੍ਰਾਈਬ ਨਹੀਂ ਕੀਤੀ ਤਾਂ ਚੈਨਲ ਇਹ ਜ਼ਰੂਰ ਕਰ ਲਵੇ। ਤੁਹਾਡਾ ਜਿਹੜਾ ਇੱਕ ਇਹ ਹੁੰਗਾਰਾ ਆ ਮੇਰੇ ਲਈ ਹੌਸਲਾ ਅਫਜ਼ਾਈ ਆ। ਸਤਿ ਸ੍ਰੀ ਅਕਾਲ।